ਜਿਹੜੇ ਹੈਗੇ ਨੇ ਇੰਚਾਰ ਸਬੰਧ ਜਿਹੜੇ ਹੈਗੇ ਡਿਊਟੀ ਵਾਸਤੇ ਲਗਾਏ ਨੇ ਜਿਸ ਦੇ ਵਿੱਚ ਐਸਐਚਓ ਸਬੰਧ ਡੀਐਸਪੀ ਸਬੰਧ ਤੇ ਐਸਪੀ ਸਬੰਧ ਦੀ ਡਿਊਟੀ ਵੀ ਲਗਾਈ ਗਈ ਹੈ ਸੋ ਮੇਨ ਜਿਹੜਾ ਸਾਡਾ ਫੋਕਸ ਹੈਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਕਿ ਕਿਸੇ ਤਰ੍ਹਾਂ ਦੀ ਕੋਈ ਅਨਸਕਾਮੀ ਘਟਨਾ ਨੂੰ ਕੋਈ ਸ਼ਰਾਰਤੀ ਬੰਦਾ ਕਿਸੇ ਤਰ੍ਹਾਂ ਦੇ ਇੰਜਾਮ ਨਾ ਦੇ ਸਕੇ ਸੋ ਇਹਨਾਂ ਸਾਰੇ ਪੁਆਇੰਟਸ ਨੂੰ ਸਕਿਉਰਿਟੀ ਦੇ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਡਿਊਟੀ ਲਗਾਈ ਗਈ ਹੈ ਬਾਹਰੋਂ ਵੀ ਕਿਸ ਤਰ੍ਹਾਂ ਦਾ ਰਹੇਗਾ ਸਰ ਆਪ ਦੇਖੋ ਬਾਹਰੋਂ ਸਾਡੇ ਕੋਲ ਕੁਝ ਫੋਰਸ ਮੁਹੱਈਆ ਕਰਾਈ ਗਈ ਹੈ ਕਿਉਂਕ ਕੁਝ ARP ਟੀਮਸ ਨੂੰ ਡਿਪਲੋਏ ਕੀਤੀਆਂ ਗਈਆਂ ਨੇ ਸੋ ਜਿੱਦਾਂ ਰੂਟ ਪਲਾਨ ਦੇ ਉੱਪਰ ਵੀ ਰੂਟ ਦੇ ਉੱਪਰ ਵੀ ਸਾਡੇ ਵੱਲੋਂ ਕੁਝ ਫੋਰਸ ਡਿਪਲੋਏ ਕੀਤੀ ਗਈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਔਰਡਰ ਸਿਚੁਏਸ਼ਨ ਉਹਨੂੰ ਖਰਾਬ ਨਾ ਹੋਣ ਦਿੱਤੇ ਜਾਵੇ ਹਦਾਇਤਾਂ ਕਿਸ ਤਰ੍ਹਾਂ ਦੀ ਆਈ ਹੈ ਇਹਨਾਂ ਨੂੰ ਕਿਸ ਤਰ੍ਹਾਂ ਦੀ ਡਿਊਟੀ ਦੇ ਦੇਖੋ ਸਾਡਾ ਕੰਮ ਤਾਂ ਲਾਅ ਐਂਡ ਔਰਡਰ ਨੂੰ ਮੇਨਟੇਨ ਰੱਖਣਾ ਹੈ ਤੇ ਡੈਫੀਨਿਟਲੀ ਅਸੀਂ ਜਿਹੜਾ ਆਪਣੀ ਡਿਊਟੀ ਹੈ ਕਿ ਲਾਅ ਐਂਡ ਔਰਡਰ ਨੂੰ ਮੇਨਟੇਨ ਰੱਖਣਾ ਤੇ ਜਿਹੜੀ ਪਿਸੂਲੇ ਸਿਚੁਏਸ਼ਨ ਨੂੰ ਮੇਨਟੇਨ ਰੱਖਣਾ ਹੈ ਉਸ ਕਾਸਤੇ ਸਾਡੀ ਡਿਊਟੀ ਲਈ ਆ ਰਹੇ ਨੇ ਹਰਿਆਣਾ ਆ ਰਹੇ ਨੇ ਦੇਖੋ ਉਸ ਦੇ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਜਿਹੜਾ ਰੂਟ ਹੈਗਾ that is uh, not to be disclosed at right now ਕਿੰਨੇ ਡੀਐਸਪੀ ਸਾਹਿਬ ਕਿੰਨੇ ਲੱਗੇ ਨੇ 2 ਐਸਪੀ ਦੇ ਨਾਲ ਆ ਸਾਡੇ ਕੋਲ ਤਕਰੀਬਨ 5 ਡੀਐਸਪੀ ਸਬੰਨ ਲੱਗੇ ਨੇ ਇਸ ਤੋਂ ਇਲਾਵਾ ਉਹਨਾਂ ਦੇ ਨਾਲ ਐਸਐਚਓ ਸਬੰਨ ਤੇ ਬਾਕੀ ਫੋਰਸ ਲਗਾਈ ਗਈ ਹੈ